ਦਸੂਹਾ ਦੇ ਵਿਧਾਇਕ ਕਰਮਵੀਰ ਸਿੰਘ ਘੁੰਮਣ ਦੀ ਕਾਰ ਹਾਦਸੇ ਦਾ ਸ਼ਿਕਾਰ ਹੋ ਗਈ ਹੈ, ਜਿਸ ਵਿੱਚ ਕਿ ਵਿਧਾਇਕ ਅਤੇ ਉਹਨਾਂ ਦੇ ਪੀਏ ਜ਼ਖਮੀ ਹੋ ਗਏ ਨੇ। ਜਾਣਕਾਰੀ ਅਨੁਸਾਰ ਇਹ ਹਾਦਸਾ ਦਸੂਹਾ ਹਾਜਰੀਪੁਰ ਮੁੱਖ ਸੜਕ ਦੇ ਉੱਤੇ ਪੈਂਦੇ ਪਿੰਡ ਚੌਹਾਣਾ ਦੇ ਨੇੜੇ ਵਾਪਰਿਆ ਹੈ। ਦੱਸਿਆ ਜਾ ਰਿਹਾ ਹੈ ਕਿ ਤਲਵਾੜਾ ਕਿਸੇ ਪ੍ਰੋਗਰਾਮ ਵਿੱਚ ਸ਼ਾਮਿਲ ਹੋਣ ਦੇ ਲਈ ਉਹ ਜਾ ਰਹੇ ਸਨ ਤਾਂ ਪਿੰਡ ਚੌਹਾਣਾ ਨੇੜੇ ਇੱਕ ਵਾਹਨ ਦੀ ਸਾਈਡ ਤੇ ਜਾ ਟਕਰਾਉਣ ਕਾਰਨ ਗੱਡੀ ਸੜਕ ਤੋਂ ਉਤਰ ਗਈ ਤੇ ਨਾਲ ਲੱਗੇ ਖੰਭੇ ਦੇ ਵਿੱਚ ਜਾ ਟਕਰਾਈ। ਦੱਸ ਦਈਏ ਕਿ ਗੱਡੀ ਵਿੱਚ ਸਵਾਰ ਲੋਕ ਜ਼ਖਮੀ ਹੋ ਗਏ ਨੇ ਤੇ ਉਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਲਿਜਾਇਆ ਗਿਆ ਹੈ।
ਇੱਕ ਟਰੱਕ ਜਾਂਦਾ ਸੀਗਾ, ਉਹਨੂੰ ਓਵਰਟੇਕ ਕਰਦੇ ਸੀ ਤਾਂ ਟਰੱਕ ਵਾਲੇ ਨੇ ਮੋਹਰਿਓਂ ਉਹਨੂੰ ਖੱਬੇ ਪਾਸੇ ਟੋਆ ਆਇਆ, ਕੀ ਹੋਇਆ, ਉਹਨੇ ਯਕਦਮ ਰਾਈਟ ਸਾਈਡ ਨੂੰ, ਇਹਨਾਂ ਵਾਲੀ ਸਾਈਡ ਨੂੰ ਦੱਬਦੀ, ਇਹ ਨਹੀਂ ਆਪਣਾ ਬਚਾਅ ਕਰਦੇ ਹੋਏ ਗੱਡੀ ਜਾ ਕੇ ਸਪੀਡ ਖੰਭੇ 'ਚ ਵੱਜੀ, ਖੰਭੇ ਤੋਂ ਅ, ਖੱਡ ਵੱਲ ਉਤਰ ਗਈ।
ਐਮਐਲਏ ਸਾਹਿਬ ਨੂੰ ਕਿੰਨੇ ਲੋਕ ਸੀਗੇ?
ਉਹ ਇਹ ਤਿੰਨ ਜਣੇ ਸੀਗੇ ਜੀ।
ਬਾਕੀ ਸਰ ਅਹ, ਕਿੰਨੇ ਕਿੰਨੇ?
ਪੀਏ ਦੇ ਤਾਂ ਜ਼ਿਆਦਾ ਐਮਐਲਏ ਸਾਹਿਬ ਦੇ, ਉਹ ਬਾਕੀ ਤਾਂ ਠੀਕ ਹੈ ਡਰਾਈਵਰ।
ਅ, ਰਾਜੇ, ਕੀ ਕਿੱਦਾਂ ਦੀ ਕੰਡੀਸ਼ਨ ਹੁਣ ਐਮਐਲਏ ਸਾਹਿਬ ਦੀ?
ਐਮਐਲਏ ਸਾਹਿਬ ਦੀ ਕੰਡੀਸ਼ਨ ਠੀਕ ਆ। ਪੀਏ ਦੇ ਸੀ ਥੋੜਾ ਮੂੰਹ ਦੇ ਵਿੱਚ ਸ਼ੀਸ਼ਾ ਲੱਗ ਗਿਆ ਸੀ, ਉਹ ਕੋਈ ਇਦਾਂ ਦੀ ਖਤਰੇ ਵਾਲੀ ਗੱਲ ਨਹੀਂ ਗੀ। ਤਾਂ ਐਮਐਲਏ ਸਾਹਿਬ ਦੇ ਵੀ ਥੋੜਾ ਲੱਤ 'ਚ ਫ੍ਰੈਕਚਰ ਆ ਤਾਂ ਜਾਂ ਸਿਰ ਜਿੱਦਾਂ ਵੱਜਿਆ ਕਰਕੇ ਥੋੜੀ ਜਿਹੀ ਸੋਜ ਆ, ਵੈਸੇ ਕੰਡੀਸ਼ਨ ਠੀਕ ਹੈ।
ਜੀ,
ਐਕਸਰੇ ਕਰਾਉਣ ਲਈ ਲੈ ਕੇ ਗਏ ਆ ਤਾਂ ਪਤਾ ਚੱਲ ਜਾਏਗਾ ਜੇ ਕੋਈ ਮੇਜਰ।
ਐਮਐਲਏ ਸਾਹਿਬ, ਕਿੱਥੇ ਕੁ ਹੋਇਆ ਹਾਦਸਾ ਇਹ?
ਇਹ ਘੋਗਰੇ ਦੇ ਲਾਗੇ।
ਕਿੱਥੇ ਤੋਂ ਕਿੱਥੇ ਆ ਰਹੇ ਸੀ?
ਇਹ ਤਲਵਾੜੇ ਨੂੰ ਜਾ ਰਿਹਾ ਸੀ, ਪ- ਪ੍ਰੋਗਰਾਮ ਸੀਗੇ, ਕੈਂਪ ਵੀ ਲੱਗੇ ਹੋਏ ਆ ਪਿੰਡਾਂ 'ਚ, ਉੱਥੇ ਵੀ ਗਏ, ਉਧਰ ਨੂੰ ਹੀ ਜਾ ਰਹੇ ਸੀ।
ਦਸੂਹਾ ਦੇ ਵਿਧਾਇਕ ਕਰਮਵੀਰ ਸਿੰਘ ਘੁੰਮਣ ਦੀ ਕਾਰ ਹਾਦਸੇ ਦਾ ਸ਼ਿਕਾਰ ਹੋ ਗਈ ਹੈ, ਜਿਸ ਵਿੱਚ ਕਿ ਵਿਧਾਇਕ ਅਤੇ ਉਹਨਾਂ ਦੇ ਪੀਏ ਜ਼ਖਮੀ ਹੋ ਗਏ ਨੇ। ਜਾਣਕਾਰੀ ਅਨੁਸਾਰ ਇਹ ਹਾਦਸਾ ਦਸੂਹਾ ਹਾਜਰੀਪੁਰ ਮੁੱਖ ਸੜਕ ਦੇ ਉੱਤੇ ਪੈਂਦੇ ਪਿੰਡ ਚੌਹਾਣਾ ਦੇ ਨੇੜੇ ਵਾਪਰਿਆ ਹੈ। ਦੱਸਿਆ ਜਾ ਰਿਹਾ ਹੈ ਕਿ ਤਲਵਾੜਾ ਕਿਸੇ ਪ੍ਰੋਗਰਾਮ ਵਿੱਚ ਸ਼ਾਮਿਲ ਹੋਣ ਦੇ ਲਈ ਉਹ ਜਾ ਰਹੇ ਸਨ ਤਾਂ ਪਿੰਡ ਚੌਹਾਣਾ ਨੇੜੇ ਇੱਕ ਵਾਹਨ ਦੀ ਸਾਈਡ ਤੇ ਜਾ ਟਕਰਾਉਣ ਕਾਰਨ ਗੱਡੀ ਸੜਕ ਤੋਂ ਉਤਰ ਗਈ ਤੇ ਨਾਲ ਲੱਗੇ ਖੰਭੇ ਦੇ ਵਿੱਚ ਜਾ ਟਕਰਾਈ। ਦੱਸ ਦਈਏ ਕਿ ਗੱਡੀ ਵਿੱਚ ਸਵਾਰ ਲੋਕ ਜ਼ਖਮੀ ਹੋ ਗਏ ਨੇ ਤੇ ਉਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਲਿਜਾਇਆ ਗਿਆ ਹੈ।
ਇੱਕ ਟਰੱਕ ਜਾਂਦਾ ਸੀਗਾ, ਉਹਨੂੰ ਓਵਰਟੇਕ ਕਰਦੇ ਸੀ ਤਾਂ ਟਰੱਕ ਵਾਲੇ ਨੇ ਮੋਹਰਿਓਂ ਉਹਨੂੰ ਖੱਬੇ ਪਾਸੇ ਟੋਆ ਆਇਆ, ਕੀ ਹੋਇਆ, ਉਹਨੇ ਯਕਦਮ ਰਾਈਟ ਸਾਈਡ ਨੂੰ, ਇਹਨਾਂ ਵਾਲੀ ਸਾਈਡ ਨੂੰ ਦੱਬਦੀ, ਇਹ ਨਹੀਂ ਆਪਣਾ ਬਚਾਅ ਕਰਦੇ ਹੋਏ ਗੱਡੀ ਜਾ ਕੇ ਸਪੀਡ ਖੰਭੇ 'ਚ ਵੱਜੀ, ਖੰਭੇ ਤੋਂ ਅ, ਖੱਡ ਵੱਲ ਉਤਰ ਗਈ।
ਐਮਐਲਏ ਸਾਹਿਬ ਨੂੰ ਕਿੰਨੇ ਲੋਕ ਸੀਗੇ?
ਉਹ ਇਹ ਤਿੰਨ ਜਣੇ ਸੀਗੇ ਜੀ।
ਬਾਕੀ ਸਰ ਅਹ, ਕਿੰਨੇ ਕਿੰਨੇ?
ਪੀਏ ਦੇ ਤਾਂ ਜ਼ਿਆਦਾ ਐਮਐਲਏ ਸਾਹਿਬ ਦੇ, ਉਹ ਬਾਕੀ ਤਾਂ ਠੀਕ ਹੈ ਡਰਾਈਵਰ।
ਅ, ਰਾਜੇ, ਕੀ ਕਿੱਦਾਂ ਦੀ ਕੰਡੀਸ਼ਨ ਹੁਣ ਐਮਐਲਏ ਸਾਹਿਬ ਦੀ?
ਐਮਐਲਏ ਸਾਹਿਬ ਦੀ ਕੰਡੀਸ਼ਨ ਠੀਕ ਆ। ਪੀਏ ਦੇ ਸੀ ਥੋੜਾ ਮੂੰਹ ਦੇ ਵਿੱਚ ਸ਼ੀਸ਼ਾ ਲੱਗ ਗਿਆ ਸੀ, ਉਹ ਕੋਈ ਇਦਾਂ ਦੀ ਖਤਰੇ ਵਾਲੀ ਗੱਲ ਨਹੀਂ ਗੀ। ਤਾਂ ਐਮਐਲਏ ਸਾਹਿਬ ਦੇ ਵੀ ਥੋੜਾ ਲੱਤ 'ਚ ਫ੍ਰੈਕਚਰ ਆ ਤਾਂ ਜਾਂ ਸਿਰ ਜਿੱਦਾਂ ਵੱਜਿਆ ਕਰਕੇ ਥੋੜੀ ਜਿਹੀ ਸੋਜ ਆ, ਵੈਸੇ ਕੰਡੀਸ਼ਨ ਠੀਕ ਹੈ।
ਜੀ,
ਐਕਸਰੇ ਕਰਾਉਣ ਲਈ ਲੈ ਕੇ ਗਏ ਆ ਤਾਂ ਪਤਾ ਚੱਲ ਜਾਏਗਾ ਜੇ ਕੋਈ ਮੇਜਰ।
ਥੋੜ੍ਹੀ ਜਿਹੀ।
ਐਮਐਲਏ ਸਾਹਿਬ, ਕਿੱਥੇ ਕੁ ਹੋਇਆ ਹਾਦਸਾ ਇਹ?
ਇਹ ਘੋਗਰੇ ਦੇ ਲਾਗੇ। ਹਾਂ, ਇਹ ਤਲਵਾੜੇ ਨੂੰ ਜਾ ਰਿਹਾ ਸੀ, ਪ- ਪ੍ਰੋਗਰਾਮ ਸੀਗੇ, ਕੈਂਪ ਵੀ ਲੱਗੇ ਹੋਏ ਆ ਪਿੰਡਾਂ 'ਚ, ਉੱਥੇ ਵੀ ਗਏ, ਉਧਰ ਨੂੰ ਹੀ ਜਾ ਰਹੇ ਸੀ।
ਕਿੱਥੇ ਤੋਂ ਕਿੱਥੇ ਜਾ ਰਹੇ ਸੀ?